ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਆਪਦੇ ਦੇ ਵਿੱਚ। ਮੁੱਦਕੀ ਤੋਂ ਜਦੋਂ ਤੁਸੀਂ ਲੁਹਾਮਾ ਵਾਲੇ ਪਾਸੇ ਨੂੰ ਦੂਰੀ ਤੈਅ ਕਰੋਗੇ ਤਾਂ ਮਿੱਤਰੋ ਤੁਹਾਨੂੰ ਕਿਲੋਮੀਟਰ ਦੀ ਦੂਰੀ ਤੈਅ ਕਰਦਿਆਂ ਬਾਹਰ ਖੇਤਾਂ ਦੇ ਵਿੱਚ ਡੋਗਰ ਕੇ ਘਰ ਮਿਲਣਗੇ। ਉਹਨਾਂ ਘਰਾਂ ਦੇ ਵਿੱਚ ਕਬੱਡੀ ਦੇ ਵਿੱਚ ਵੱਡਾ ਨਾਮਣਾ ਖੱਟਣ ਵਾਲਾ ਚਿਹਰਾ ਮਿੱਤਰੋ ਬਿੱਲੇ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ। ਇਹ ਮੈਂ ਦੀ ਤੁਹਾਨੂੰ ਗੱਭਣ ਦੀ ਵੀ ਵੀਡੀਓ ਦਿਖਾਈ ਸੀ, ਕਿਸੇ ਭਰਾ ਨੇ ਇਹਦੀ ਸਾਈ ਪਾਈ ਸੀ ਪਰ ਅਚਨਚੇਤ ਉਹਨਾਂ ਨੂੰ ਕੋਈ ਪ੍ਰੋਬਲਮ ਬਣ ਗਈ, ਇਸ ਕਰਕੇ ਫਿਰ ਉਹਨਾਂ ਨੇ ਸਾਈ ਵੀ ਵਾਪਸ ਕੀਤੀ ਬਿੱਲੇ ਬਾਈ ਨੇ, ਐਸੀ ਗੱਲ ਨਹੀਂ। ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ, ਝੋਟੀ ਦੇ ਬਾਰੇ ਡਿਟੇਲ ਜਾਣਦੇ ਹਾਂ। ਬਿੱਲੇ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਕੀ ਹਾਲ ਆ ਵੱਡੇ ਬਾਈ? ਸਿਹਤਾਂ ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ ਬਾਈ, ਕਿਰਪਾ ਮਾਲਕ ਦੀ।
ਠੀਕ ਆ। ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਵੀਰੇ?
ਬਾਈ ਪਿੰਡ ਮੁੱਦਕੀ, ਨਾਮ ਬਿੱਲਾ, ਲੁਹਾਮ ਰੋਡ ਤੇ ਘਰ ਆਪਣਾ ਜੀ।
ਜੀ ਜੀ, ਲੁਹਾਮ ਰੋਡ ਤੇ ਘਰ ਆ ਗਿਆ, ਲੁਹਾਮ ਰੋਡ ਆ ਗਿਆ ਹਨਾ ਇਧਰਲੇ ਪਾਸੇ, ਬਾਹਰ ਖੇਤਾਂ ਦੇ ਵਿੱਚ ਰਹਿ ਗਿਆ ਘਰ ਆਪਣਾ ਹਨਾ ਬਾਈ।
ਹਾਂਜੀ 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 ਹਾਂਜੀ।
ਅੱਛਾ ਬਿੱਲੇ ਵੀਰੇ, ਮੈਂ ਵੇਖੀ ਸੀ ਪਹਿਲਾਂ ਹਨਾ।
ਬਾਈ ਉਹਨੇ ਸਾਈ ਪਾਈ ਸੀ 2000 ਰੁਪਈਆ।
ਹਾਂ
ਸਾਈ ਪਾ ਕੇ ਤੇ ਬਾਅਦ ਜਦੋਂ ਅਗਲੇ ਦਿਨ ਕਹਿੰਦੇ ਲੈ ਕੇ ਜਾਣੀ, ਕਹਿੰਦੇ ਸਾਡੀ ਮਾਤਾ ਬਿਮਾਰ ਹੋ ਗਈ ਆ। ਤੇ ਆਪਾਂ ਚਲੋ ਫਿਰ ਉਦੋਂ ਬਾਅਦ ਯਾਰ ਆਪਾਂ ਕਈ ਵਾਰ ਸੱਚੀ ਵਾਲੀ ਮਜਬੂਰੀ ਹੁੰਦੀ ਬੰਦੇ ਦੀ, ਤੇ ਚਲੋ ਆਪਾਂ ਸਾਈ ਮੋੜਤੀ ਸੀ ਹੁੰਦੀ।
ਨਾ ਸਹੀ ਗੱਲ ਆ, ਕਈ ਵਾਰੀ ਬਈ ਕਿਸੇ ਦੀ ਜ਼ਿੰਦਗੀ ਦਾ ਨਾ।
ਉਦੋਂ ਬਾਅਦ ਫਿਰ ਹਾਂ ਕੱਟਾ ਦੇ ਗਈ, ਪਰਸੋਂ ਸੂਈ ਆ।
ਹਾਂ ਅੱਛਾ, ਕੱਟਾ ਦੇਗੀ ਵੀਰੇ ਫਿਰ? ਕਿੱਧਰ ਸੂਪੀ ਬਿੱਲੇ ਬਾਈ? ਠੀਕ ਹੈ, ਦੁੱਧ ਕਿੰਨੇ ਦੇ ਚੱਲਦੀ ਬਿੱਲੇ ਬਾਈ?
ਦੁੱਧ ਹੁਣ ਖਾਲੀ ਕੀਤੀ ਹੋਊ ਗਈ 11 ਕੁ ਕਿਲੋ ਬਈ।
ਠੀਕ ਹੈ ਬਾਈ, ਦੇ ਦੂ 13-14 ਕਿਲੋ ਦੁੱਧ ਬਾਈ?
ਹਾਂ 14 ਕਿਲੋ ਦੁੱਧ ਦਊਗੀ ਆਰਾਮ ਨਾਲ ਬਈ।
ਠੀਕ ਹੈ, ਚਵਾਈ ਚਵਾਈ ਦੀ ਬਿੱਲੇ ਵੀਰੇ?
ਚਵਾਈ ਬਹੁਤ ਬੋਲੀ ਆ ਬਈ।
ਠੀਕ ਹੈ, ਕਿੰਨੇ ਦੀ ਦੇ ਦਈਏ ਬਿੱਲੇ ਵੀਰੇ?
ਆਪਾਂ ਬਈ ਉਹ ਡਿਮਾਂਡ ਤਾਂ ਇੱਕ 30 ਕਰਦੇ ਸੀ, ਆਪਾਂ ਹੁਣ ਇੱਕ 20 ਦੀ ਦੇ ਦਿਆਂਗੇ।
ਜੈਸ ਤੇ ਨੋ ਰਸਾ ਫੜਾ ਦਿਆਂ, ਕਿੰਨੇ ਦੀ ਫੜਾ ਦਿਆਂ ਦੱਸ, ਤੂੰ ਦੱਸ ਦੇ
ਹਾਂ ਫੜਾ ਦੇ ਜਿੰਨੇ ਦੀ ਕਹਿ ਦੇ ਬਸ ਤੂੰ ਦੱਸ ਦੇ, ਆਪਾਂ 15 ਦੀ ਇੱਕ ਫੜਾ ਦਿਆਂਗੇ ਜਿਵੇਂ ਤੈਨੂੰ।
ਬਸ। ਠੀਕ ਹੈ, ਕੱਢੀ ਬਾਹਰ ਨੂੰ ਬਿੱਲੇ ਵੀਰੇ, ਤੋਰੀ ਬਣਾ ਜਾ। ਲੈ ਵੀ ਮਿੱਤਰੋ, ਬਸ ਦੇਣ ਲੈਣ ਵਾਲੀ ਗੱਲ ਆ।
ਜੋ ਉਹਦੇ ਕੱਟਾ ਫੜੋ
ਹਾਂ, ਮਾਲਾ ਬਾਹਲੀਆਂ ਗੱਲਾਂ ਨਹੀਂ ਕਰਨੀਆਂ ਇਹਦੇ ਵਿੱਚ, ਇਹ ਨਹੀਂ ਹੈਗਾ ਵੀ ਮੰਗਣਾ ਕੁਛ ਤੇ ਦੇਣੀ ਕਿਤੇ ਨਹੀਂ, ਜਿੰਨੇ ਦਾ ਰੱਸਾ ਦੇਣਾ ਤੁਹਾਨੂੰ ਉਹ ਗੱਲ ਕਰਤੀ ਹੈ। ਝੋਟੀ ਲੇਵੇ ਵਾਲੇ ਪੱਖ ਤੋਂ ਬਹੁਤ ਮਜ਼ਬੂਤ ਆ, ਸਿੰਗਾਂ ਵਾਲੇ ਪੱਖ ਤੋਂ ਬਹੁਤ ਮਜ਼ਬੂਤ ਆ, ਕੱਟਾ ਇਹਨੇ ਦੇਤਾ ਵਾ ਮਿੱਤਰੋ।
ਅੱਗੇ ਤੋਰ ਮੈਂ ਕੱਟਾ ਮੜਾਇਆ। ਖੜ ਜਾ ਖੜ ਜਾ ਖੜ ਜਾ,
ਤੇ ਲੈ ਵੀ ਮਿੱਤਰੋ ਵੇਖ ਸਕਦੇ ਇੱਕ ਵਾਰੀ ਤੁਸੀਂ, ਕਰਮਾਂ ਵਾਲੀ ਡਾਢੀ ਚੰਗੀ ਕਹਿ ਸਕਦੇ ਆ ਜਿੰਨੀ ਹੈਗੀ।
ਅੱਗੇ ਅੱਗੇ ਤੋਰੀ ਜਾ ਮੜਾ, ਹੌਲੀ ਤੋਰ।
ਨੀਲੀ ਰਾਵੀ ਵਾਲੇ ਕਰੈਕਟਰ ਵੀ ਰੱਖਦੀ ਆ ਬਿੱਲੇ ਬਈ ਹਨਾ।
ਅਗਲੇ ਪੈਰ ਵੀ ਹੈਗੇ ਮਾੜੇ ਮਾੜੇ ਧੋਤੇ।
ਹਾਂ ਲਿਆ ਬਿੱਲੇ ਬਈ, ਮੋੜ ਲਿਆ ਵੀਰੇ। ਬਿੱਲੇ ਇੱਕ 10 ਦੀ ਜਾਣਦੇ ਆ ਹੈ
ਇੱਕ 15 ਦਾ ਬਾਈ ਸਰਵੇ ਉਹਦੇ ਲੱਗਦਾ ਸੀ ਸਹੀ ਮੈਨੇ ਤਾਂ।
ਬਸ ਜਾਣਦੇ ਕੋਈ ਨਾ ਯਾਰ, ਪੀ ਲੂ ਦੁੱਧ ਦਾ ਅਗਲਾ ਕੋਈ ਨਹੀਂ, ਜਾਣਦੇ ਨਿਬੇੜ ਦੇ ਕੰਮ ਬਣਦੇ ਬਿੱਲੇ ਵੀਰੇ, ਬਣਦੇ ਬਈ।
ਚਲੋ ਕੋਈ ਨਹੀਂ, ਜਿਵੇਂ ਕਹਿੰਦਾ ਸਰਵੇ।
ਝੋਟੀ ਸਿੰਗਾ ਸੁੰਗਾ ਤੋਂ ਵਿਖਾ ਦੀ ਪੁੱਤ, ਲੇਵਾ ਵਿਖਾ ਦੀ। ਬਾ ਰੋਕ ਲਾ ਬਿੱਲੇ ਵੀ, 2 ਮਿੰਟ ਇੱਥੇ ਰੋਕ ਲਾ। ਬਾਬਾ ਕੋਈ ਨਾ ਬਿੱਲੇ ਵੀ, ਮੋੜ ਲਾ ਮਾੜੀ ਜੀ, ਕਮਾਲਾ ਵੀਰੇ। ਨੰਬਰ ਬਿੱਲੇ ਵੀਰੇ ਕਿੰਨਾ ਸੀ ਆਪਣਾ?
ਨੰਬਰ 97811 80769, 97811 80769।
ਹਾਂ ਇੱਕ ਵਾਰੀ ਹੋਰ ਆਉਣ ਦੇ। ਹਾਂ ਠੀਕ ਆ, ਬਾ ਰੋਕੀ ਰੱਖ, ਇੱਥੇ ਰੋਕੀ ਰੱਖ, ਆਪਾਂ ਰੀਲ ਬਣਾਉਣੀ ਆ। ਠੀਕ ਆ ਬਾਈ, ਧੰਨਵਾਦ।